ਅਸਲਾਮੁਆਲੇਕਮ ਵੀਰੋ ਕੀ ਹਾਲ ਚਾਲ ਹੈ ਵੀਰੋ ਰਣਜੀਤ ਬਾਬਾ ਢੜਰੀਆਂ ਵਾਲੇ ਆਪਣੀ ਜ਼ਿੰਦਗੀ ਦੇ ਬਦਲਾਅ ਦੇ ਬਾਰੇ ਦੱਸ ਰਹੇ ਹੈ ਕਿ ਜਦੋਂ ਅੱਜ ਤੋਂ 5-7 ਸਾਲ ਪਹਿਲੇ ਉਹਨਾਂ ਨੇ ਅਰਬਾਂ ਰੁਪਇਆ ਕਮਾਇਆ ਕਰੋੜਾਂ ਕਰੋੜਾਂ ਰੁਪਏ ਦੀਆਂ ਗੱਡੀਆਂ ਨਾਲ ਖੁੰਦੀਆਂ ਸੀ ਬੜੀ ਲਗਜ਼ਰੀ ਲਾਈਫ ਸੀ ਲੇਕਿਨ ਜ਼ਿੰਦਗੀ ਅੰਦਰ ਸਕੂਨ ਨਹੀਂ ਸੀ ਕਿਉਂ ਕਿ ਬਾਬਿਆਂ ਕੋ ਜਾਣਦੇ ਸੀ ਗਲਤ ਮਾਰਕ ਗਲਤ ਰਾਸਤੇ ਤੇ ਚੱਲਣ ਦੇ ਸੀ ਲੇਕਿਨ ਜਦੋਂ ਉਹ ਹੱਕ ਤੇ ਸੱਚ ਦੇ ਰਾਸਤੇ ਤੇ ਆਏ ਵਾਹਿਗੁਰੂ ਦੇ ਰਾਸਤੇ ਤੇ ਚੱਲੇ ਤੇ ਹੁਣ ਉਹਨਾਂ ਦੀ ਜ਼ਿੰਦਗੀ ਕਿਸ ਤਰ੍ਹਾਂ ਸਕੂਨ ਨਾਲ ਭਰ ਗਈ ਵੀਰ ਉਹ ਆਪਣੀ ਪੂਰੀ ਜ਼ਿੰਦਗੀ ਦਾ ਖਲਾਸਾ ਕਰ ਰਿਹਾ ਸੋ ਚੱਲ ਕੇ ਵੀਡੀਓ ਦੇਣਾ ਦਸ ਦੇ ਵਾਰ ਜਾਣੇ ਪ੍ਰਭੂ ਭੈਣੋ ਜ਼ਿੰਦਗੀ ਦੇ ਵਿੱਚ ਨਾ ਜੇ ਮੈਂ ਆਪਣੀ ਗੱਲ ਕਰਾਂ ਮੈਂ ਇੱਥੇ ਇੰਨਾ ਕੁਝ ਬਣਾਇਆ ਹੈ ਮੈਂ ਇੱਥੇ ਜੇ ਤੁਸੀਂ ਇਹ ਕਹਿ ਲਾਂ ਵੀ ਮੈਂ ਕਰੋੜਾਂ ਦੀ ਗੱਲ ਨਾ ਕਰਾਂ ਜੇ ਮੈਂ ਅਰਬਾਂ ਤੱਕ ਗੱਲ ਕਰਾਂ ਤੇ ਉਹ ਵੀ ਅਤ ਕਥਨੀ ਨਹੀਂ ਅਸੀਂ ਇੱਥੇ ਬਣਾਇਆ ਇੱਥੇ ਲਾਇਆ ਇੱਕ ਟਾਈਮ ਦੇ ਉੱਤੇ ਕਰੋੜ ਕਰੋੜ ਰੁਪਏ ਦੀਆਂ ਪੰਜ ਪੰਜ ਗੱਡੀਆਂ ਮੈਂ ਰੱਖੀਆਂ ਕੋਈ ਸ਼ੱਕ ਨਹੀਂ ਮੈਂ ਰਾਜਿਆਂ ਵਾਂਗੂ ਰਿਆਂ ਕੋਈ ਸ਼ੱਕ ਨਹੀਂ ਵੱਡੇ ਵੱਡੇ ਇਕੱਠਾਂ 'ਚ ਕੀਰਤਨ ਕੀਤਾ ਕੋਈ ਸ਼ੱਕ ਨਹੀਂ ਬਹੁਤ ਕੁਝ ਵੇਖਿਆ ਸਾਰੀ ਦੁਨੀਆ ਕੋ ਮਈ ਹੈ ਕੋਈ ਸ਼ੱਕ ਨਹੀਂ ਤੇ ਜਿਸ ਵੇਲੇ ਮੈਂ ਕੀਰਤਨ ਕਰਦਾ ਸੀ ਕਥਾ ਕਰਦਾ ਸੀ ਮੈਂ ਆਪਣੀ ਹੱਦ ਬੀਤੀ ਦੱਸਦਾ ਭਰਾਵੋ ਐਨਾ ਕੁਝ ਹੁੰਦਿਆਂ ਐਨਾ ਕੁਝ ਹੁੰਦਿਆਂ ਪੰਜ ਪੰਜ ਗੱਡੀਆਂ ਕਰੋੜ ਕਰੋੜ ਦੀਆਂ ਨੇ ਉਸ ਵੇਲੇ ਮੈਂ ਗੱਲ ਕਰ ਰਿਹਾ ਅੱਜ ਤੋਂ 5-7 ਸਾਲ ਪਹਿਲਾਂ ਦੀ ਜਦੋਂ ਆਪਾਂ ਬਾਬਿਆਂ ਚ ਸੀ ਤੇ ਮੈਂ ਉਹ ਕਰੋੜ ਦੀ ਗੱਡੀ ਲੈ ਕੇ ਹਰਦੁਆਰ ਜਾਣਾ ਕੋਈ ਬਾਬਾ ਲੱਭ ਜੇ ਕੋਈ ਜੁਗਤੀ ਦੱਸ ਦੇ ਕੋਈ ਫੀਲਿੰਗ ਆ ਜੇ ਵੇਖੋ ਮੈਂ ਤਿੰਨ ਤਿੰਨ ਦਿਨ ਹਰਦੁਆਰ ਗੇੜੇ ਗੱਡੀ ਜਾਨੇ ਅਸੀਂ ਆ ਜਿੱਥੇ ਆ ਆਪਣਾ ਉਹ ਜਿੱਥੇ ਲਾਇਆ ਹੈ ਹੈ ਰਿਸ਼ੀਕੇਸ਼ ਤੇ ਹੈ ਹੀ ਆ ਲక్ష్ਮਣ ਝੂਲਾ ਉੱਥੇ ਬਿੰਦਰਾਵਨ ਬ੍ਰਿੰਦਾਵਨ ਮਨ ਚੱਲ ਬ੍ਰਿੰਦਾਵਨ ਚੱਲੀਏ ਉੱਥੇ ਹੁੰਦਾ ਨਾ ਅਸੀਂ ਉੱਥੇ ਵੀ ਗੇੜੇ ਕੱਢ ਸਾਨੂੰ ਕਿਸੇ ਪਤਾ ਲੱਗ ਜਾ ਇੱਥੇ ਸਾਡੇ ਵਾਲੇ ਜਿੰਨੇ ਬਾਬੇ ਨੇ ਆ ਕਈ ਮੈਂ ਇਹਨਾਂ ਦੇ ਘਰਾਂ 'ਚ ਜਾ ਜਾ ਕੇ ਰਾਤਾਂ ਵੇਲੇ ਬਾਬਾ ਜੀ ਫਿਰ ਜੁਗਤੀ ਦੱਸੋ ਮੈਂ ਕਹਿੰਦਾ ਕਿਹੜਾ ਕੰਮ ਕਰਕੇ ਨਹੀਂ ਵੇਖਿਆ 12:30 ਵਜੇ ਨਾ ਆ ਕੇ ਪੈਟਰੋਲ ਪੰਪਾਂ ਦੇ ਸਾਰੇ ਨਿਲਕੇ ਮੈਨੂੰ ਯਾਦ ਸੀ ਕਿ ਇੱਥੇ 12.5 ਕੇਸੀ ਨੌਣਾ ਨਾਲੇ ਕਈ ਸਾਲ ਕਿੰਨਾ ਕੁਝ ਆਪਣੀ ਜ਼ਿੰਦਗੀ ਚ ਕਰਕੇ ਵੇਖਿਆ ਐਨਾ ਕੁਝ ਹੁੰਦਿਆ ਤੇ ਮੈਂ ਕਹਿੰਦਾ ਸੀ ਕੋਈ ਮੈਨੂੰ ਨਾ ਐ ਬਸ ਖੁਸ਼ ਕਰ ਦੇ ਰੱਜ ਜਾਵਾਂ ਮੈਂ ਮੇਰਾ ਮਨ ਆਨੰਦ ਚ ਹੋ ਜਾਏ ਇਹਦਾ ਮਤਲਬ ਕਿਤੇ ਨਾ ਕਿਤੇ ਕੋਈ ਘਾਟ ਬੋਲੋ ਸਾਈਂ ਬੰਦਾ ਫਿਰਦਾ ਨਾ ਵੀ ਇੰਨਾ ਕੁਝ ਤੇ ਹੈਗਾ ਹੋਰ ਕਿਆ ਭਾਦਿਓ ਮਨ ਦੀ ਸ਼ਾਂਤੀ ਪੀਸ ਫਿਰ ਵੀ ਲੱਭਦਾ ਬੰਦਾ ਫਿਰ ਅਸੀਂ ਮੈਂ ਕੁੰਡਲੀਣੀ ਜਾਗਰਣ ਕੀਤਾ ਇਹਨੂੰ ਜਗਾਇਆ ਕੁੰਡਲੀਣੀ ਜਗਾਈ ਅੰਦਰ ਬਾਹਰ ਸਾਹ ਜੋਰ ਨਾਲ ਲੈ ਲੈ ਕੇ ਆਕਸੀਜਨ ਵਾਰਤੀ ਦਿਮਾਗ ਚ ਜਿਆਦਾ ਹੀ ਐ ਮੂੰਹ ਲਾਲ ਹੋਵੇ ਸਾਰਿਆਂ ਦੇ ਅਸੀਂ ਸਭ ਕੀਤਾ ਪੂਰਾ ਜੋਰ ਲਾਤਾ ਦੋ ਕਿੱਲੇ ਜਗਾ ਵਗਣ ਲਈ ਵੀ ਸਿਮਰਨ ਕਰਨਾ ਤੇ ਇਹਦੇ ਚ ਕਰਨਾ ਹੈ ਸਪੈਸ਼ਲ ਖਾਂ ਬਣਾਈ ਬਣਾਈ ਕੇ ਨਹੀਂ ਬਣਾਈ ਸਾਰੇ ਜਾਣਦੇ ਹੋ ਕਿ ਨਹੀਂ ਪਤਾ ਹੈ ਨਾ ਤੁਹਾਨੂੰ ਤੇ ਸਿਮਰਨ ਕਰਦੇ ਵੀ ਤੁਸੀਂ ਵੇਖਿਆ ਹੀ ਹੈ ਸਾਡੇ ਅਸੀਂ ਤਾਂ ਬਣ ਦਿੰਦੇ ਸੀ ਚਕਰ ਚੁੰਡਾ ਐ ਇਹ ਤਾਂ ਕਿਤੇ ਐਂ ਚੱਲਦਾ ਸੀ ਸਾਡੇ ਵਾਲਾ ਹੈਰਾਨ ਹੋ ਜਾਂਦੇ ਸਾਡੇ ਕੰਨੀ ਵੇਖ ਕੇ ਬੰਦਾ ਵੀ ਕਰਦੇ ਕਿਵੇਂ ਹੈ ਪੁਰਾਣੀਆਂ ਵੀਡੀਓ ਪਈਆਂ ਹੈ ਅਰਦਾਸ ਚ ਉੱਠਦੇ ਹੀ ਨਹੀਂ ਸੀ ਸਾਡੇ ਬੰਦੇ ਅਰਦਾਸ ਸਾਰਿਆਂ ਨੇ ਖੜੇ ਹੋ ਜਾਣਾ ਸਾਡੇ ਵਾਲੇ ਉੱਥੇ ਕਰੀ ਹੋਈ ਜਾਂਦੇ ਹੱਟਦੇ ਹੀ ਨਹੀਂ ਐਨਾ ਨਜ਼ਾਰਾ ਵੀ ਬੜਾ ਆਨੰਦ ਆ ਰਿਹਾ ਸਭ ਕੁਝ ਕਰਕੇ ਵੇਖ ਲਿਆ ਮੈਂ ਸਭ ਦਾ ਹੋ ਕੇ ਵੇਖ ਲਿਆ ਇੱਕ ਤੇਰਾ ਹੋਣਾ ਬਾਕੀ ਕਹਿੰਦੇ ਸਭ ਕੁਝ ਕਰਕੇ ਵੇਖ ਲਿਆ ਤੇ ਮੈਂ ਆਪਣੀ ਹੱਡ ਵੀ ਤਿੱਖਦਾ ਉਹ ਮੈਂ ਹੁਣ ਸੋਚੋ ਵੀ ਐਨਾ ਕੁਝ ਐਡੇ ਕੱਠ ਐਨੇ ਸਾਲ ਠੀਕ ਹੈ ਇੱਕੋ ਜ਼ਿੰਦਗੀ ਤੇ ਜੇ ਅਗਲਾ ਕਵੇ ਵੀ ਢੜੀਆਂ ਵਾਲੇ ਦਾ ਪਿਛਲਾ ਸਾਲ ਜਿਹੜਾ 19 ਆਲਾ 20 ਆਲਾ ਨਾ ਬੜਾ ਭੈੜਾ ਲੰਘਿਆ ਮੈਂ ਕਿਹਾ ਮੈਨੂੰ ਪੁੱਛ ਕਿਵੇਂ ਕਿੰਨਾ ਨਜ਼ਾਰਾ ਆਇਆ ਤੈਨੂੰ ਪਤਾ ਹੀ ਕੀ ਹੈ ਸਾਡੇ ਨਾਲ ਮੈਂ ਆਪਣੀ ਜ਼ਿੰਦਗੀ ਦੇ ਸਾਰਿਆਂ ਸਾਲਾਂ ਵਿੱਚ ਆਹ 20 ਆਇਆ ਆਹ 19 ਆਇਆ 18 17 ਜਦੋਂ ਤੂੰ ਆ ਸ਼ਬੀਰ ਲੱਗੀ ਜਿਹੜੇ ਸੱਚ ਸੀ ਇਹਨ ਲਿਆ ਕੇ ਸਾਹਮਣੇ ਰੱਖਤੇ ਸਭ ਦੱਸਦਾ ਰੱਬ ਕੋਈ ਵੱਖਰਾ ਨਹੀਂ ਬੈਠਾ ਤੂੰ ਰੱਬ ਸੀ ਆਪ ਤੇਰਾ ਰੱਬ ਤੂੰ ਆਪ ਹੈ ਤੂੰ ਖੁਦ ਖੁਦਾ ਹੈ ਤੂੰ ਆਪਣੀ ਜ਼ਿੰਦਗੀ ਦੇ ਫੈਸਲੇ ਲੈਣੇ ਨੇ ਤੇਰੇ ਡਿਸੀਜਨ ਨੇ ਸਾਰੇ ਮਾੜਾ ਬੰਨਾ ਚੰਗਾ ਬੰਨਾ ਗਲਤ ਬੰਨਾ ਠੀਕ ਬੰਨਾ ਵਾਰ ਦੇਣਾ ਆਪਣੇ ਆਪ ਨੂੰ ਸਰਾਫ ਦੇਣਾ ਸਭ ਕੁਝ ਤੂੰ ਆਪ ਦੇਣਾ ਕਿਹਾ ਨਾ ਠੋਕ ਕੇ ਤੇ ਹੁਣ ਉਹਦੀ ਆਉਟਪੁੱਟ ਵੇਖਦਾ ਮੈਂ ਭਰਾਵੋ ਆਹੀ ਗਲੀਆਂ ਆਹੀ ਕੰਧਾਂ ਆਹੀ ਗੁਰਦੁਆਰਾ ਆਹੀ ਪਰਮੇਸ਼ਰ ਦਵਾਰ ਆਹੀ ਗੱਡੀਆਂ ਹੁੰਨਿਆਂ ਮਨ ਸ਼ਾਂਤ ਨਹੀਂ ਸੀ ਪਰ ਹੁਣ ਪੰਜਾਂ ਸਾਲਾਂ ਵਿੱਚ ਜਦੋਂ ਸੱਚ ਸਾਰੇ ਸੁਣਾ ਦਿੱਤੇ ਸਭ ਖੁੱਲ ਕੇ ਦੱਸਤਾ ਭਾਰ ਲਾ ਦਿੱਤਾ ਆਪਣੀ ਜ਼ਿੰਦਗੀ ਵੀ ਸੌਖੀ ਏ ਪੀਸ ਤੇ ਮੈਂ ਰੋਜ਼ ਰੋਜ਼ ਸੈਂਕੜੇ ਬੰਦਿਆਂ ਨੂੰ ਮਿਲਦਾ ਜਿਹੜੇ ਕਹਿੰਦੇ ਐ ਜ਼ਿੰਦਗੀ ਜਿਉਣ ਦਾ ਨਜ਼ਾਰਾ ਹੀ ਹੋਣਾ ਐ ਸਭ ਖੁਸ਼ੀਆ ਕਹਾਂ ਕਹਿੰਦੇ ਜ਼ਿੰਦਗੀ ਜਿਉਣ ਦਾ ਨਜ਼ਾਰਾ ਹੀ ਹੋਣਾ ਐ ਕੰਮ ਨੂੰ ਦੱਸਤਾ ਟਰਮ ਟਰਮ ਬਣ ਗਿਆ ਆਹ ਤੇ ਸੋਚਿਆ ਹੀ ਨਹੀਂ ਸੀ ਕਦੀ ਤੇ ਜਿਹੜਾ ਹੁਣ ਆ ਜਦੋਂ ਮੈਨੂੰ ਆ ਕੇ ਨਾ ਬਈ 70 ਸਾਲ ਦਾ ਬਾਪੂ 60 ਸਾਲ ਦਾ ਬਜ਼ੁਰਗ ਆ ਕੇ ਭਾਈ ਸਾਹਿਬ ਕੁੰਡੀਆਂ ਖੁੱਲ ਗਈਆਂ ਸਾਰੀ ਬੜੀ ਜਾਨ ਸੌਖੀ ਸਵਾਦ ਆ ਗਿਆ ਕੰਮ ਕਰਦੇ ਆ ਮਿਹਨਤ ਕਰਦੇ ਆ ਉਹ ਸੋਚ ਕੇ ਵੇਖੋ ਉਦੋਂ ਮੈਨੂੰ ਲੱਗਦਾ ਬਈ ਮਨਾ ਖੱਟ ਲਿਆ ਕੁਛ ਕਿਸੇ ਦੇ ਘਰ ਦੀ ਸ਼ਾਂਤੀ ਆ ਗਈ ਕਿਸੇ ਦਾ ਘਰ ਸੁਖੀ ਵਸ ਲਿਆ ਤੇ ਤੂੰ ਕੁਝ ਜ਼ਿੰਦਗੀ 'ਚ ਖੱਟ ਲਿਆ ਫਣ ਵੇਖੋ ਹਜ਼ਾਰ ਬੰਦਾ ਰੋਜ਼ ਚੈਨਲ ਨੂੰ ਨਵੇਂ ਬੰਦੇ ਸਬਸਕ੍ਰਾਈਬ ਕਰਦੇ ਕਿ ਨਹੀਂ ਹਜ਼ਾਰ ਬੰਦਾ ਨਵਾਂ ਆਉਂਦਾ ਪਰ ਡੇ ਮਹੀਨੇ ਵਿੱਚ ਕਿੰਨੇ ਬਣੇ 30000 ਸਾਲ ਦੇ ਕਿੰਨੇ ਬਣੇ 3 ਲੱਖ 60 65000 ਬਣ ਗਏ ਨਾ ਇੱਕ ਸਾਲ ਦੇ 3 ਲੱਖ 65000 ਬੰਦੇ ਨਵੇਂ ਚੈਨਲ ਤੇ ਆਉਂਦੇ ਐ ਸੁਣਦੇ ਐ ਜੁੜਦੇ ਐ ਉਹ ਸੋਚੋ ਇੱਕ ਦਿਨ ਵਿੱਚ ਹਜ਼ਾਰ ਜੇ ਸਬਸਕ੍ਰਾਈਬ ਕਰਦਾ ਹੈ ਤੇ ਪੱਕਾ ਸੁਣਨ ਵਾਲਾ ਕਿੰਨਾ ਕੋਹ 100 ਤੇ ਹੋਊ 1000 ਚੋਂ ਤੇ 100 ਚੋਂ 10 ਤੇ ਮੰਨਣਗੇ ਜੇ 10 ਤੇ ਘਰ ਵੀ ਰੋਜ਼ ਸੌਖੇ ਹੋਣ ਮਹੀਨੇ ਦੇ 300 ਬਣ ਜਾਂਦੇ ਐ ਮਹੀਨੇ ਦੇ ਜਿਹੜੇ ਰੋਜ਼ ਆ ਕੇ ਕਹਿੰਦੇ ਐ ਨਜ਼ਾਰਾ ਆ ਗਿਆ ਕੰਮ ਕਰਨ ਲੱਗ ਗਏ ਜੇਬ ਭਰੀ ਰਹਿੰਦੀ ਐ ਘਰ ਵਾਲੀ ਹੁਣ ਦੁੱਧ ਦਾ ਗਲਾਸ ਭਰ ਕੇ ਦਿੰਦੀ ਵੀ ਕੰਮ ਕਰਕੇ ਆਇਆ ਹੈ ਹੈਗੇ ਨਹੀਂ ਹੁਣ ਪਿਆਰ ਪਿਆ ਕਿ ਨਹੀਂ ਪਿਆ ਹੁਣ ਪਹਿਲਾਂ ਰੋਬ ਸੀ ਸੁੱਕਾ ਉਹ ਕੰਮ ਮਿਹਨਤੀਆਂ ਦਾ ਰੋਬ ਹੁੰਦਾ ਸੱਚਾ ਜਿਹੜੇ ਬੰਦੇ ਮਿਹਨਤੀ ਨੇ ਉਹਨਾਂ ਦਾ ਰੋਬ ਹੁੰਦਾ ਹਾਂ ਵੀ ਲਿਆਓ ਪਾਣੀ ਅਗਲਾ ਕਹਿੰਦਾ ਹਾਂ ਕੰਮ ਕਰਕੇ ਆਇਆ ਜਦੋਂ ਪਤਾ ਵੀ ਗੇੜੇ ਦੇ ਕੇ ਆਇਆ ਲਿਆਓ ਪਾਣੀ ਤੇਨੂੰ ਪਿਆਓ ਪਾਣੀ ਇਹਨੂੰ ਉਹ ਕਹਿੰਦੀ ਉਹ ਕਹਿੰਦੀ ਕਹਿੰਦਾ ਮੈਨੂੰ ਗੁੱਸਾ ਨਾ ਚੜਾ ਨਹੀਂ ਤੇ ਮੇਰੇ ਅੰਦਰ ਦਾ ਜਾਨਵਰ ਜਾਗ ਪਏਗਾ ਬੰਦਾ ਕਹਿੰਦਾ ਘਰ ਵਾਲੀ ਬੋਲ ਨਾ ਮੇਰੇ ਅੰਦਰ ਦਾ ਜਾਨਵਰ ਜਾਗ ਪਏਗਾ ਕਹਿੰਦੀ ਜਾਗ ਪਏ ਫਿਰ ਕੀ ਹੋਣ ਲੱਗਾ ਕਹਿੰਦਾ ਤੈਨੂੰ ਡਰ ਨਹੀਂ ਲੱਗਦਾ ਕਹਿੰਦੀ ਚੂਹੇ ਤੋਂ ਕੌਣ ਡਰਦਾ ਜੇ ਤੇਰੇ ਅੰਦਰ ਜਾਗਿਆ ਵੀ ਤੇ ਬੱਬਰ ਸ਼ੇਰ ਥੋੜਾ ਜਾਗਣਾ ਮਰ ਜਾਣਿਆ ਜੇ ਤੇਰੇ ਅੰਦਰ ਜਾਗਿਆ ਤੇ ਚੂਹਾ ਹੀ ਜਾਗਣਾ ਹੋਰ ਤੇਰੇ ਅੰਦਰੋਂ ਕੀ ਜਾਗਣਾ ਹੈ ਹੈ ਕਿ ਨਹੀਂ ਰੋਬ ਨਾ ਤੁਹਾਡੇ ਕੰਮ ਦਾ ਹੁੰਦਾ ਹੈ ਮਿਹਨਤ ਦਾ ਹੁੰਦਾ ਹੈ ਹੈ ਨਾ ਤਾਂ ਕਰਕੇ ਕਰਮ ਨੂੰ ਧਰਮ ਬਣਾ ਕੇ ਵੇਖੋ ਸਵਾਦ ਆਉਂਦਾ ਨਜ਼ਾਰਾ ਆਉਂਦਾ ਵਧਾ ਕੇ ਵੇਖੋ ਕੁਛ ਤਾਂ ਕੁਛ ਨਵੇਂ ਤੋਂ ਨਵਾਂ ਨਵੇਂ ਤੋਂ ਨਵਾਂ ਜ਼ਿੰਦਗੀ 'ਚ ਕਰਕੇ ਵੇਖਣਾ ਕੰਫਰਟ ਜ਼ੋਨ ਵਿੱਚ ਨਹੀਂ ਜਾਣਾ ਕਦੇ ਪੋਜ਼ਿਟਿਵ ਰਹਿਣਾ ਹੈ ਨਾ ਤੇ ਆਪਣੇ ਆਪ ਨੂੰ ਨਾ ਕਦੇ ਵੀ ਕੰਫਰਟ ਜ਼ੋਨ ਵਿੱਚ ਨਹੀਂ ਲੈ ਕੇ ਜਾਣਾ ਪੰਗਾ ਲੈ ਨਵਾਂ ਕਰਕੇ ਵੇਖਣਾ ਇੱਕ ਵਾਰੀ ਗਲਤ ਹੋਏਗਾ ਦੂਜੀ ਵੀ ਗਲਤ ਹੋਏਗਾ ਤੀਜੀ ਅਰੇ ਠੀਕ ਹੋ ਜਾਊ ਪਰ ਐ ਨਹੀਂ ਵੀ ਨਾ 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 ਮੁੰਡਾ ਮੈਨੂੰ ਹੁਣ ਮਿਲਿਆ ਕਹਿੰਦਾ ਜੀ ਆਗੇ ਬੈਂਡ 7.5 7.5 ਇੱਕਦਮ ਹੀ ਆਗੇ ਦੋ ਵਾਰੀ ਆਇਆ ਹੀ ਨਹੀਂ ਹੌਸਲਾ ਹਾਰਿਆ ਪਿਆ ਮੈਂ ਕਹਿੰਦਾ ਦੱਬ ਦਰਦਾ ਕਿਉਂ ਫੇਰ ਕਰ ਦੂਜੀ ਏਰੀ ਕਰ ਲਿਆ ਹੁਣ ਫੇਰ ਕਰ ਹੁਣ ਆ ਗਏ ਕਹਿੰਦਾ ਵਾ ਵਾ ਬਣ ਗਿਆ ਨਜ਼ਾਰਾ ਮੈਂ ਕਿਹਾ ਚਲੋ ਕੈਨੇਡਾ ਬਣ ਗਈ ਨਾ ਗੱਲ ਜੇ ਹੁਣ ਦਰਜਾਂਗਾ ਪਿੱਛੇ ਹਟ ਜਾਣਾ ਫੇਰ ਨਹੀਂ ਭਾਈ ਮੇਰੋ ਰਣਜੀਤ ਬਾਬਾ ਢੜਰੀਆਂ ਵਾਲੇ ਉਹ ਦੱਸ ਰਹੇ ਆ ਕਿ ਮੈਂ ਮੇਰੀ ਜ਼ਿੰਦਗੀ ਬਤਨ ਤੋਂ ਪਹਿਲੇ ਮੈਂ ਕੀ ਸੀ ਕਿ ਜਦੋਂ ਮੈਂ ਬਾਬਿਆਂ ਤੇ ਵਿਸ਼ਵਾਸ ਰੱਖਦਾ ਸੀ ਯਕੀਨ ਰੱਖਦਾ ਸੀ ਅਰਬਾਂ ਰੁਪਈਆ ਮੈਂ ਕਮਾਇਆ ਲੇਕਿਨ ਕੀ ਸੀ ਮੇਰੀ ਜ਼ਿੰਦਗੀ ਦੇ ਅੰਦਰ ਸਕੂਨ ਨਹੀਂ ਸੀ ਹੈ ਕਿਉਂਕਿ ਹੁਣ ਮੈਂ ਵਾਹਿਗੁਰੂ ਅੱਲਾ ਰੱਬੁਲ ਇਜ਼ਤ ਦੇ ਮਾਰਗ ਤੇ ਆ ਗਿਆ ਮੈਂ ਤੇ ਹੁਣ ਮੇਰੀ ਜ਼ਿੰਦਗੀ ਦੇ ਅੰਦਰ ਸਕੂਨ ਐ ਸ਼ਾਂਤੀ ਐ ਵੀਰੋ ਅਸਲ ਮਕਸਦ ਜ਼ਿੰਦਗੀ ਦਾ ਕੀ ਐ ਅੱਲਾ ਰੱਬੁਲ ਇਜ਼ਤੀ ਜ਼ਾਤ ਦੀ ਬੰਦਗੀ ਕਰਨਾ ਲੇਕਿਨ ਅਸੀਂ ਬਾਬਿਆਂ ਕੋ ਜਾਣੇ ਆ ਕਿ ਜੀ ਬਾਬੇ ਸਾਨੂੰ ਪੁੱਤਰ ਦੇ ਦਣਗੇ ਬਾਬੇ ਸਾਨੂੰ ਪੈਸਾ ਦੇ ਦਣਗੇ ਬਾਬੇ ਸਾਡੀ ਜ਼ਿੰਦਗੀ ਦੀਆਂ ਪਰੇਸ਼ਾਨੀਆਂ ਦੂਰ ਕਰ ਦਣਗੇ ਵੀਰੋ ਸਿਰਫ ਇੱਕ ਜ਼ਾਤ ਹੈ ਅੱਲਾ ਰੱਬੁਲ ਇਜ਼ਤ ਦੀ ਵਾਹਿਦ ਜ਼ਾਤ ਹੈ ਜਿਹੜੀ ਕਿਸੇ ਨੂੰ ਨੁਕਸਾਨ ਪਹੁੰਚਾ ਸਕਦੀ ਹੈ ਜਿਹੜੀ ਕਿਸੇ ਨੂੰ ਫਾਇਦਾ ਪਹੁੰਚਾ ਸਕਦੀ ਹੈ ਬਾਬੇ ਤੇ ਆਪਣੀ ਜ਼ਾਤ ਦਾ ਨਹੀਂ ਭਲਾ ਕਰ ਸਕਦੇ ਵੀਰੋ ਤੁਹਾਡਾ ਕੀ ਭਲਾ ਕਰਨਗੇ ਕਿਸੇ ਅਗਰ ਬਾਬੇ ਨੂੰ ਪਰਖਣਾ ਵੈ ਜਾਂਚਣਾ ਵੈ ਤੇ ਤੁਸੀਂ ਉਹਦੀ ਗੱਲ ਉਹਦੀ ਸਪੀਚ ਸੁਣੋ ਤੁਹਾਨੂੰ ਪਤਾ ਚੱਲ ਜਾਏਗਾ ਕਿ ਉਹਦੇ ਕਿਸ ਤਰ੍ਹਾਂ ਦੇ ਖਿਆਲ ਆਤ ਹੈ ਅਗਰ ਉਹ ਕਹਿੰਦਾ ਵੇ ਕਿ ਮੈਂ ਪੁੱਤਰ ਦੇ ਦਾਂਗਾ ਮੈਂ ਮਸਲਿਆਂ ਦਾ ਹੱਲ ਕਰ ਦਾਂਗਾ ਮੈਂ ਇੰਜ ਕਰ ਦਿੱਤਾ ਫਿਰ ਵੀਰੋ ਉਹ ਪਖੰਡੀ ਬਾਬਾ ਵੈ ਤੇ ਜਿਹੜੇ ਅੱਲਾ ਲੈ ਹੋਣਗੇ ਉਹ ਵੀਰੋ ਕਹਿਣਗੇ ਕਿ ਅੱਲਾਹ ਕੋ ਮੰਗੋ ਉਹ ਤੁਹਾਨੂੰ ਅੱਲਾ ਰੱਬੁਲ ਇਜ਼ਜ਼ ਦੀ ਜ਼ਾਦੇ ਨਾਲ ਜੁੜਨੇ ਉਹ ਤੁਹਾਨੂੰ ਇਹ ਉਦਾਹਰਨਾ ਦੇਣਗੇ ਨਾ ਕਿ ਇਹ ਕਹਿਣ ਕਿ ਮੈਂ ਇੰਜ ਕਰਦਾਗਾ ਮੈਂ ਇੰਜ ਕਰਦਾਗਾ ਜਿਹਦੇ ਅੰਦਰ ਵੀਰੋ ਮੈਂ ਵੈ ਜਿਹੜਾ ਦੁਨੀਆਦਾਰੀ ਦੀ ਲਾਲਚ ਵੜਿਆ ਜਿਹੜਾ ਦੁਨੀਆਦਾਰੀ ਦੇ ਮਗਰ ਦੌੜਦਾ ਵੈ ਉਹ ਕਦੀ ਵੀ ਸੱਚਾ ਨਹੀਂ ਹੋ ਸਕਦਾ ਉਹ ਤਾਂ ਸ਼ੈਤਾਨ ਦੇ ਮਾਰਗ ਤੇ ਚੱਲਦਾ ਵੈ ਜਿਹੜੇ ਅੱਲਾ ਰੱਬੁਲ ਇਜ਼ਜ਼ ਦੇ ਮਾਰਗ ਤੇ ਚੱਲਦੇ ਆ ਅਵਤਾਰੀ ਪੁਰਸ਼ ਗੁਰੂ ਸਾਹਿਬਾਨ ਤੁਸੀਂ ਉਹਨਾਂ ਦੀ ਜ਼ਿੰਦਗੀ ਨੂੰ ਚੁੱਕ ਕੇ ਦੇਖ ਲਓ ਕਿ ਉਹ ਇੱਕ ਨਜ਼ਰ ਚੁੱਕ ਕੇ ਆਪਣੇ ਕਿਸੇ ਵੀ ਸਿੱਖ ਨੂੰ ਆਪਣੇ ਪਖਤੀ ਨੂੰ ਆਪਣੇ ਮੁਰੀਦ ਨੂੰ ਦਵਾ ਦਿੰਦੇ ਆ ਉਹਦੀ ਜ਼ਿੰਦਗੀ ਬਦਲ ਜਾਂਦੀ ਹੈ ਉਹ ਬਾਦਸ਼ਾਹ ਬਣ ਜਾਂਦਾ ਹੈ ਇਹੋ ਜੇ ਕਈ ਕਥਾ ਮੈਂ ਸੁਣੀਆਂ ਮੈਂ ਕਿ ਗੁਰੂ ਗੋਬਿੰਦ ਸਿੰਘ ਨੇ ਗੁਰੂ ਨਾਨਕ ਨੇ ਗੁਰੂ ਸਹਿਬਾਨ ਨੇ ਇੱਕ ਆਮ ਜਿਹਾ ਸਧਾਰਨ ਬੰਦੇ ਨੂੰ ਇੱਕ ਬੋਲ ਕਹਿ ਕੇ ਬਾਦਸ਼ਾਹ ਬਣਾ ਦਿੱਤਾ ਉਹਦੀ ਜ਼ਿੰਦਗੀ ਬਦਲ ਦਿੱਤੀ ਕਿ ਵੀਰੋ ਉਹ ਕਿੰਗ ਮੇਕਰ ਬਣ ਜਾਂਦੇ ਆ ਉਹਨਾਂ ਦੇ ਅਲਫਾਜ਼ ਦੇ ਨਾਲ ਲੋਕਾਂ ਦੀ ਜ਼ਿੰਦਗੀ ਬਦਲ ਜਾਂਦੀ ਹੈ ਉਹ ਕਿਸੇ ਦੇ ਮਹਤਾਜ ਨਹੀਂ ਰਹਿੰਦੇ ਲੇਕਿਨ ਆਪਣੀ ਜ਼ਿੰਦਗੀ ਆਪਣੀ ਜ਼ਿੰਦਗੀ ਬਹੁਤ ਸਾਦਾ گزارਦੇ ਆ ਆਪਣੀ ਜ਼ਿੰਦਗੀ ਉਹਨਾਂ ਦੀ ਦੁੱਖਾਂ ਤਕਲੀਫਾਂ ਦੇ ਨਾਲ ਭਰੀ ਹੁੰਦੀ ਆ ਕਿਉਂਕਿ ਅੱਲਾ ਰੱਬੁਲ ਜੱਦੀ ਜ਼ਾਤ ਤੇ ਚੱਲਣ ਵਾਲਾ ਜਿਹੜਾ ਰਸਤਾ ਵੀਰੋ ਬਹੁਤ ਜ਼ਿਆਦਾ ਮੁਸ਼ਕਲ ਰਸਤਾ ਦੁੱਖਾਂ ਨਾਲ ਭਰਿਆ ਹੋਇਆ ਰਸਤਾ ਤੇ ਜਿਹੜਾ ਉਹਨਾਂ ਦੁੱਖਾਂ ਭਰੇ ਰਸਤੇ ਮੁਸ਼ਕਲ ਰਸਤੇ ਤੇ ਚੱਲ ਪੈਂਦਾ ਵੇ ਉਹ ਕਾਮਯਾਬ ਹੋ ਜਾਂਦਾ ਵੇ ਵੀਰੋ ਬਹੁਤ ਪਾਰੇ ਵਿਚਾਰ ਹੈ ਰੰਜੀਤ ਬਾਬਾ ਢੜਰੀਆਂ ਦੇ ਵੀਰੋ ਤੁਹਾਨੂੰ ਕਿਸ ਤਰ੍ਹਾਂ ਲੱਗੀ ਅੱਜ ਦੀ ਵੀਡੀਓ ਕਮੈਂਟ ਕਰਕੇ ਆਪਣੀ ਕੀਮਤੀ رائے ਦਾ ਹਾਲ ਲਾਜ਼ਮੀ ਕਰਨਾ ਆਪਾਂ ਤੇ ਸਾਰਾ ਖਿਆਲ ਗਣ ਦੁਆਵਾਂ ਯਾਦ ਰੱਖਣਾ ਅੱਲਾ ਫੇਜ਼